ਸੋ ਅੱਜ ਦੇ ਜਿਹੜੀ ਸਮਾਗਮ ਦੀ ਸ਼ੁਰੂਆਤ ਹੈ, ਆਪਾਂ ਸ਼ਮਾ ਰੋਸ਼ਨ ਤੋਂ ਕਰ ਰਹੇ ਹਾਂ।
ਅੱਜ ਸੰਗਰੂਰ ਵਿਖੇ ਕੌਮਾਂਤਰੀ ਨਾਰੀ ਦਿਵਸ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ, ਜਿੱਥੇ ਐਮ ਐਲ ਏ ਸੰਗਰੂਰ ਬੀਬਾ ਨਰਿੰਦਰ ਕੌਰ ਭਰਾਜ ਹੋਰਾਂ ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਸਰਕਾਰੀ ਆਈ ਟੀ ਆਈਜ਼ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਬੀਬਾ ਨਰਿੰਦਰ ਕੌਰ ਭਰਾਜ ਨੂੰ ਮੰਗ ਪੱਤਰ ਦਿੱਤਾ ਗਿਆ।
ਪਹੁੰਚੇ ਹੋਏ ਸਾਡੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਅਤੇ ਅੱਜ ਦੇ ਜੋ ਇਹ ਪ੍ਰੋਗਰਾਮ ਲਿਖਿਆ ਗਿਆ ਹੈ, ਮੈਂ ਨਾ ਜਾਣਕਾਰੀ ਪ੍ਰਾਪਤ
ਮੰਗ ਪੱਤਰ ਬਾਰੇ ਜਾਣਕਾਰੀ ਦਿੰਦਿਆਂ ਮੁਲਾਜ਼ਮ ਆਗੂਆਂ ਨੇ ਕਿਹਾ।
ਡਾਕਟਰ ਹਰਪ੍ਰੀਤ ਕੌਰ ਖਾਲਸਾ ਜੀ ਤੇ ਉਹਨਾਂ ਦੇ ਸਾਰੇ ਮੈਂਬਰ ਜੀ।
ਹਾਂਜੀ ਸਰ, ਆਪਣਾ ਨਾਮ ਦੱਸੋ।
ਸੰਦੀਪ ਕੁਮਾਰ, ਮੈਂ ਇੰਸਟ੍ਰਕਟਰ ਆਈ ਟੀ ਆਈ ਸੰਗਰੂਰ ਤੋਂ।
ਅੱਜ ਭਰਾਜ ਮੈਡਮ ਨੂੰ ਤੁਸੀਂ ਮੰਗ ਪੱਤਰ ਦਿੱਤਾ ਹੈ, ਕੀ ਤੁਹਾਡੀ ਮੰਗਾਂ ਨੇ?
ਸਰ, ਸਾਡੀ ਮੰਗ ਹੈ ਕਿ ਸਾਡੀ ਤਨਖਾਹ ਪਿਛਲੇ ਦਸ ਬਾਰਾਂ ਸਾਲਾਂ ਤੋਂ ਪੰਦਰਾਂ ਹਜ਼ਾਰ ਰੁਪਏ ਤਨਖਾਹ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ, ਜਦ ਕਿ ਇਸੀ ਸਰਕਾਰ ਨੇ, ਆਪ ਸਰਕਾਰ ਜੋ ਦਿੱਲੀ ਵਿੱਚ ਹੈ, ਉਹਨਾਂ ਨੇ ਇਸੀ ਤਰਜ਼ ਤੇ ਦੋ ਇੰਸਟ੍ਰਕਟਰ ਰੱਖੇ ਹੋਏ ਹਨ, ਉਹਨਾਂ ਨੂੰ ਇਕਾਹਠ ਹਜ਼ਾਰ ਅੱਠ ਸੌ ਰੁਪਏ ਤਨਖਾਹ ਪਰ ਮੰਥ ਮਿਲ ਰਹੀ ਹੈ। ਤੇ ਪਿਛਲੇ ਸਾਲਾਂ ਦੇ ਵਿੱਚ ਹਿਮਾਚਲ ਸਰਕਾਰ ਨੇ ਇਸੀ ਤਰਜ਼ ਦੇ ਉੱਪਰ ਜੋ ਇੰਸਟ੍ਰਕਟਰ ਸੀ ਆਈ ਟੀ ਆਈ ਦੇ ਵਿੱਚ, ਉਹਨਾਂ ਨੂੰ ਰੈਗੂਲਰ ਵੀ ਕੀਤਾ ਹੈ ਤੇ ਹਰਿਆਣਾ ਸਰਕਾਰ ਨੇ ਵੀ ਇਸੀ ਤਰਜ਼ ਦੇ ਉੱਪਰ ਜੋ ਇੰਸਟ੍ਰਕਟਰ ਆਈ ਟੀ ਆਈ ਵਿੱਚ ਰੱਖੇ ਗਏ ਸੀ, ਉਹਨਾਂ ਨੂੰ ਵੀ ਪੈਂਤੀ ਹਜ਼ਾਰ ਚਾਰ ਸੌ ਰੁਪਏ ਬੇਸਿਕ ਤਨਖਾਹ ਦੇ ਉੱਪਰ ਰੱਖਿਆ। ਤਾਂ ਸਾਡੀ ਵੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਨੂੰ ਵੀ ਬੇਸਿਕ ਤਨਖਾਹ ਦੇ ਉੱਪਰ ਰੱਖਿਆ ਜਾਵੇ ਤੇ ਸਾਨੂੰ ਵੀ ਇਹ ਸਰਕਾਰ ਆਪਣੇ ਰੈਗੂਲਰ ਕੈਡਰ ਦੇ ਵਿੱਚ ਰੈਗੂਲਰ ਕੀਤਾ ਜਾਵੇ।
ਮੈਂ ਮੰਗ ਪੱਤਰ ਬਾਅਦ ਕਿੱਦਾਂ ਦਾ ਅ, ਜਿਹੜਾ ਪ੍ਰਤੀਕਰਮ ਸੀ ਐਮਐਲਏ ਸਾਹਿਬ ਦਾ?
ਅ, ਇੱਕ ਦੋ ਵਾਰ ਅਸੀਂ ਪਹਿਲਾਂ ਵੀ ਐਮ ਐਲ ਏ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਬੀਬਾ ਨਰਿੰਦਰ ਕੌ- ਕੌਰ ਭਰਾਜ ਨੂੰ। ਉਹਨਾਂ ਵੱਲੋਂ ਸਾਨੂੰ ਆਸ਼ਵਾਸਨ ਦਵਾਇਆ ਗਿਆ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਅ, ਇਹ ਮੰਗ ਮੈਂ ਸੀ ਐਮ ਸਾਹਿਬ ਅੱਗੇ ਰੱਖਾਂਗੀ। ਇਸ ਤੋਂ ਪਹਿਲਾਂ ਸਰ, ਜਦੋਂ ਤੋਂ ਅਸੀਂ ਸ਼ੁਰੂ ਤੋਂ ਗੱਲ ਕਰੀਏ, ਸਾਡੀ ਅ, ਤਨਖਾਹ ਉਸ ਟਾਈਮ ਪਚੱਤਰ ਸੌ ਸੀ। ਅ, ਦੋ ਹਜ਼ਾਰ ਨੌ ਦੀ ਅਪਾਇੰਟਮੈਂਟ ਹੈਗੇ ਨੇ, ਸਾਡੇ ਨਾਲ ਦੇ ਸਾਥੀ ਹੈਗੇ ਨੇ ਜਿਹੜੇ ਦੋ ਹਜ਼ਾਰ ਟ੍ਰਿਪਲ ਪੀ ਸਕੀਮ ਦੇ ਵਿੱਚ ਅਸੀਂ ਆਉਂਦੇ ਹਾਂ। ਪਚੱਤਰ ਸੌ ਤੋਂ ਵਧਾ ਕੇ ਇਹਨਾਂ ਨੇ ਦਸ ਹਜ਼ਾਰ ਕਰਤੀ, ਉਸ ਤੋਂ ਬਾਅਦ ਚੌਦਾਂ ਹਜ਼ਾਰ ਤੇ ਅੱਜ ਅਸੀਂ ਸਿਰਫ ਪੰਦਰਾਂ ਹਜ਼ਾਰ ਦੇ ਅ, ਕੰਮ ਕਰਨ ਲਈ ਮਜਬੂਰ ਹਾਂ। ਅ, ਜੋ ਦਿਹਾੜੀਦਾਰ ਵੀ ਇੱਕ ਬੰਦਾ ਹੈ, ਉਹ ਵੀ ਦਿਨ ਦੇ ਪੰਜ ਸੌ ਤੋਂ ਕਿਤੇ ਜ਼ਿਆਦਾ ਵੱਧ ਕਮਾ ਲੈਂਦਾ ਹੈ। ਆਪਣੇ ਪਰਿਵਾਰ ਦਾ ਗੁਜ਼ਾਰਾ ਪੰਦਰਾਂ ਹਜ਼ਾਰ ਕਰਨ 'ਚ ਬਹੁਤ ਮੁਸ਼ਕਿਲ ਹੈ, ਕਿਉਂਕਿ ਬੱਚੇ, ਘਰ ਘਰ ਦਾ ਸਾਰਾ ਪ੍ਰਬੰਧ ਦੇਖਣਾ। ਤੇ ਅਸੀਂ ਬਹੁਤ ਵਾਰ ਸਰਕਾਰ ਨੂੰ ਆਪਣੇ ਮੰਗ ਪੱਤਰ ਦੇ ਚੁੱਕੇ ਹਾਂ। ਉਮੀਦ ਕਰਦੇ ਹਾਂ ਇਸ ਵਾਰ ਸਾਡੀ ਅ, ਗੱਲ ਵੱਲ ਗੌਰ ਕੀਤਾ ਜਾਏਗਾ ਤੇ ਸਾਡੀ ਤਨਖਾਹ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੋਤਸ਼ਲਾ ਰਾਣੀ ਹੈ।
ਤੁਸੀਂ ਕੀ ਇੱਥੇ ਕਿਹੜੀ ਪੋਸਟ ਤੇ?
ਮੈਂ ਕੋਪਾ ਇੰਸਟ੍ਰਕਟਰ ਹਾਂ ਸਰ ਇੱਥੇ।